ਜਸ਼ਨ ਦੀਆਂ ਤਸਵੀਰਾਂ ਅਤੇ ਵੱਜਦੇ ਹੋਏ ਢੋਲ ਢਮੱਕੇ ਦੀ ਵੀਡੀਓ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ। ਦਰਅਸਲ ਇਹ ਵੀਡੀਓ ਪੰਜਾਬ ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਢੇਸੀਆਂ ਦੀ ਹੈ, ਜਿੱਥੇ ਦੇ ਨੌਜਵਾਨ ਬਰਜਿੰਦਰ ਸਿੰਘ ਦਾ ਸਵਾਗਤ ਇਹਨਾਂ ਢੋਲ ਢਮੱਕਿਆਂ ਦੇ ਨਾਲ ਕੀਤਾ ਜਾ ਰਿਹਾ ਹੈ। ਪਿੰਡ ਵਾਸੀ ਨੱਚ ਰਹੇ ਨੇ ਤੇ ਖੁਸ਼ੀ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਖੁਸ਼ੀ ਮਨਾ ਰਹੇ ਇਹਨਾਂ ਲੋਕਾਂ ਦੇ ਵਿਚਕਾਰ ਜੋ ਇੱਕ ਫੌਜ ਦੀ ਵਰਦੀ ਦੇ ਵਿੱਚ ਤੁਹਾਨੂੰ ਨੌਜਵਾਨ ਨਜ਼ਰ ਆ ਰਿਹਾ ਹੈ, ਦਰਅਸਲ ਇਹ ਉਹੀ ਬਰਜਿੰਦਰ ਸਿੰਘ ਹੈ ਜੋ ਕਿ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਬਣ ਕੇ ਆਪਣੇ ਘਰ ਵਾਪਸ ਪਰਤਿਆ ਤੇ ਜਿਸ ਦੀਆਂ ਖੁਸ਼ੀਆਂ ਦੇ ਵਿੱਚ ਪੂਰਾ ਪਿੰਡ ਸ਼ਾਮਲ ਹੋਇਆ। ਆਪਣੇ ਜੱਦੀ ਪਿੰਡ ਢੇਸੀਆਂ ਪਹੁੰਚਣ ਦੇ ਉੱਪਰ ਪਰਿਵਾਰ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਇਆ।
ਮਹਿਸੂਸ ਹੋ ਰਿਹਾ ਜੀ after so much of hard work. ਮਿਹਨਤ ਕੇ ਬਾਅਦ ਜਦੋਂ ਸਕਸੈਸ ਮਿਲਦਾ ਤਾਂ ਵਧੀਆ ਮਹਿਸੂਸ ਹੁੰਦਾ ਹੈ। ਤੇ I didn't clear my attempt SSB in the first four attempts. ਤੋ ਲਾਸਟ ਅਟੈਂਪਟ ਵਿੱਚ, ਮੇਰਾ ਲਾਸਟ ਅਟੈਂਪਟ ਸੀ ਫਿਫਥ ਅਟੈਂਪਟ। ਜੇ ਇਹ ਵੀ ਨਾ ਹੁੰਦਾ ਤਾਂ ਸ਼ਾਇਦ ਮੇਰੀ ਡੈਸਟੀਨੀ ਕਿਤੇ ਹੋਰ ਹੁੰਦੀ। Finally I cleared it and I am very happy for it. ਬਹੁਤ ਸਾਰੇ ਦੋਸਤ ਨੇ ਜੋ ਇਵਨ 9th, 10th, 11th attempt ਤੱਕ ਵੀ ਗਏ ਨੇ। ਜੇ ਮੈਂ ਆਪਦੇ ਚੈਨਲ ਦੇ ਥਰੂ ਸੰਦੇਸ਼ਾ ਦੇਣਾ ਚਾਹੁੰਦਾ ਕਿ ਜੇ ਕੋਈ ਵੀ ਨੌਜਵਾਨ ਹਜੇ ਵੀ ਮਤਲਬ ਜੇ ਅਟੈਂਪਟਸ ਤੋਂ ਪਹਿਲਾਂ 'ਚ ਨਹੀਂ ਕਲੀਅਰ ਕਰ ਪਾਇਆ ਤੇ ਉਹ ਲੱਗਾ ਰਹੇ। Finally the Indian government and the government of India provides opportunities for them even if they don't clear in the first 10 attempts, 11 attempts, ਤਾਂ ਉਹ ਲੱਗੇ ਰਹਿਣ ਤਾਂ ਫਾਈਨਲੀ ਹੋ ਜਾਂਦਾ ਕਲੀਅਰ।
ਇੰਸਪੀਰੇਸ਼ਨ ਕੌਣ ਸੀ ਤੁਹਾਡੀ?
ਮੇਰੇ ਇੰਸਪੀਰੇਸ਼ਨ ਪਹਿਲਾਂ ਤਾਂ ਮੇਰੇ ਮਾਂ-ਬਾਪ ਨੇ, ਮੇਰੀ ਫੈਮਿਲੀ, ਮੇਰਾ ਐਲਡਰ ਬ੍ਰਦਰ ਹੈ ਤੇ ਉਸ ਤੋਂ ਬਾਅਦ ਮੇਰੇ ਡਾਇਰੈਕਟਰ ਸਰ ਨੇ। He was Major General BS Grewal. He was my initial guiding factor. ਉਹਨਾਂ ਨੇ ਹੀ ਮੈਨੂੰ, he was earlier DEPCOM of NDA during 2011 2012. ਤੋ ਉਹਨਾਂ ਨੇ ਮੇਰਾ ਦਿਮਾਗ ਹੀ ਉਦਾਂ ਦਾ ਫਰੇਮ ਕਰਤਾ ਫੌਜ ਵਿੱਚ ਜਿਵੇਂ ਵੀ ਰਹਿਣ ਸਹਿਣ ਦਾ ਹੁੰਦਾ ਹੈ, ਜਿਵੇਂ ਵੀ ਖੇਲ ਕੂਦ ਦਾ ਹੁੰਦਾ ਹੈ। ਉਹ 2 ਸਾਲ 'ਚ ਮੈਂ ਕਾਫੀ ਕੁਝ ਸਿੱਖਿਆ ਤੇ ਉਹੀ ਸੀ ਮੇਰਾ ਇਨੀਸ਼ੀਅਲ ਗਾਈਡੈਂਸ ਫੈਕਟਰ, ਰੋਲ ਮਾਡਲ ਵੀ ਕਹਿ ਸਕਦੇ ਹਾਂ।
ਮਾਤਾ ਪਿਤਾ ਦਾ ਕਿੰਨਾ ਸਾਥ ਰਿਹਾ?
ਮਾਤਾ ਪਿਤਾ ਦਾ ਤਾਂ ਸਾਥ ਰਹਿੰਦਾ ਜੀ, ਮਾਤਾ ਪਿਤਾ ਤੋਂ ਬਿਨਾਂ ਮੈਂ ਇੱਥੇ ਤੱਕ ਨਹੀਂ ਆ ਪਾਉਂਦਾ।
ਉਧਰ ਖੁਸ਼ੀ ਦੀ ਇਸ ਘੜੀ ਦੇ ਵਿੱਚ ਬਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ।
ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਜੀ, ਬਹੁਤ ਜ਼ਿਆਦਾ ਜੀ। ਵਾਹਿਗੁਰੂ ਦਾ ਬਾਰ-ਬਾਰ ਇੱਥੇ ਸ਼ੁਕਰੀਆ ਅਦਾ ਕਰ ਰਹੇ ਹਾਂ। ਉਹ ਪਰਮਾਤਮਾ ਦੀ ਕਿਰਪਾ ਸਦਕਾ, ਵਾਹਿਗੁਰੂ ਦੀ ਕਿਰਪਾ, ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਉਹਦੀ ਕਿਰਪਾ ਤੇ ਜੇ ਮਿਹਨਤ ਵੀ ਕੋਈ ਕਰਦਾ ਬੱਚਾ ਜਾਂ ਸਹੀ ਪਾਸੇ ਲੱਗਦਾ ਤੇ ਉਹਦੀ ਕਿਰਪਾ ਹਨਾ।
ਆਪਣੀ ਉਹ ਹੁੰਦੀ ਹੈ ਨਾਲ ਤੇ ਫੇਰ ਹੀ ਹੈ। ਮਾਂ ਬਾਪ ਦਾ ਆਸ਼ੀਰਵਾਦ, ਉਹਦੀ ਸਖਤ ਮਿਹਨਤ ਤੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਤੋਂ ਬਿਨਾਂ ਕੁਛ ਵੀ ਕੰਪਲੀਟ ਨਹੀਂ ਹੈ। ਮੇਰੇ ਮਤਲਬ ਦੋਨੋਂ ਬੇਟੇ ਹੀ ਨੇ, ਕੋਈ ਡਾਟਰ ਨਹੀਂ, ਤੇ ਮੈਨੂੰ ਇਹਨੇ ਕਦੀ ਡਾਟਰ ਦੀ ਵੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮਤਲਬ ਕਿ ਮਤਲਬ ਬਹੁਤ ਹੀ ਜ਼ਿਆਦਾ ਹੈਲਪਿੰਗ ਨੇਚਰ ਔਰ ਮਤਲਬ ਹਰ ਚੀਜ਼, ਹਰ ਮਤਲਬ ਜੇ ਕਿਤੇ ਮੈਂ ਸਿੱਕ ਹੋ ਗਈ ਹਾਂ ਤਾਂ ਮਤਲਬ ਕਿ ਮੈਨੂੰ ਮਤਲਬ ਇੰਨੀ ਕੇਅਰ ਕਰਨੀ। ਈਵਨ ਮੈਂ ਸੌਂ ਗਈ ਹਾਂ, ਮੇਰੇ ਉੱਪਰ ਬਲੈਂਕਟ ਓੜ੍ਹਨਾ, ਉੱਠ ਕੇ ਮਮਾ ਦੁੱਧ ਪੀ ਲਓ, ਮੈਡੀਸਨ ਲੈ ਲਓ। ਮਤਲਬ ਮੈਂ ਕੀ ਦੱਸਾਂ ਤੁਹਾਨੂੰ ਕਿ ਬਹੁਤ ਹੀ ਵਧੀਆ ਨੇਚਰ ਇਹਦੀ, ਬਹੁਤ ਹੀ ਵਧੀਆ ਨੇਚਰ ਹੈ ਤੇ ਮਿਹਨਤੀ ਵੀ ਬਹੁਤ ਹੈ।
ਕਿਤੇ ਕੋਈ
ਤੇ ਮੈਂ ਤਾਂ ਇਹ ਵੀ ਕਹਾਂਗਾ ਵੀ ਹੁਣ ਤਾਂ ਬਹੁਤ ਹੀ ਹੈ, ਪਹਿਲਾਂ ਥੋੜ੍ਹਾ ਇਨੀਸ਼ੀਏਟ ਥੋੜ੍ਹਾ ਕੀਤਾ ਇਹਨੂੰ, ਬਾਕੀ ਮਿਹਨਤ ਇਹਦੀ ਹੈ, ਮਤਲਬ ਇਹਨੇ ਹਾਰਡ ਵਰਕ ਕੀਤਾ ਅਤੇ ਕਾਮਯਾਬੀ ਮਿਲਦੀ ਹੈ। ਵਾਹਿਗੁਰੂ ਨੇ ਉਹ ਮਿਹਨਤ ਨੂੰ ਫਲ ਲਾਇਆ।
ਕੋਈ ਦਿੱਕਤਾਂ ਪਰੇਸ਼ਾਨੀਆਂ ਆਈਆਂ?
ਦਿੱਕਤਾਂ ਵੇਖੋ ਹੁੰਦੀਆਂ ਨੇ, ਕਰੋਨਾ ਹੀ ਉਦੋਂ ਜਦੋਂ ਇਹ ਫਸਟ ਟਾਈਮ ਦੇ ਵਿੱਚ ਇਹ ਪੂਰਾ ਕੌਨਫੀਡੈਂਟ ਸੀਗਾ, ਬਟ ਕੋਈ ਵਜ੍ਹਾ ਕਰਕੇ ਨਹੀਂ ਹੋ ਪਾਇਆ। ਸੈਕਿੰਡ ਵੀ ਨਹੀਂ ਹੋਇਆ, ਉਹ ਕੋਵਿਡ ਦੇ ਵਿੱਚ ਦੋ ਤਿੰਨ ਚਾਂਸ ਜਿਹੜੇ ਮਿਸ ਹੋ ਗਏ, then finally.
ਜੀ।
ਹਾਂਜੀ, ਬਿਲਕੁਲ ਅਚੀਵ।
ਕੋਈ ਸੁਨੇਹਾ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਇਹ ਵੀ ਬੱਚਿਆਂ ਨੂੰ ਥੋੜ੍ਹਾ ਨਸ਼ੇ ਪੱਤੇ ਤੋਂ ਦੂਰ ਰਹਿਣ, ਆਪਣੀ ਸਿਹਤ ਦਾ ਖਿਆਲ ਰੱਖਣ, ਖੇਡਾਂ ਖੇਡਣ, ਕੋਈ ਵੀ ਗੇਮ ਜਿਹੜੀ ਹੈਗੀ ਉਹ ਕਰਨ, ਪੜ੍ਹਾਈ ਵਿੱਚ ਖਿਆਲ ਰੱਖਣ ਅਤੇ ਗਿਆਨ ਪ੍ਰਾਪਤ ਕਰਨ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਮੇਂ ਦੇ ਮੁਤਾਬਕ ਕਿਵੇਂ ਚੱਲਣਾ, ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ।
ਠੀਕ ਹੈ, ਧੰਨਵਾਦ।
ਉਧਰ ਹੀ ਦੂਜੇ ਪਾਸੇ ਲੈਫਟੀਨੈਂਟ ਬਰਜਿੰਦਰ ਸਿੰਘ ਦੇ ਭਰਾ ਦਾ ਇਸ ਖੁਸ਼ੀ ਦੇ ਮੌਕੇ ਕੀ ਕੁਝ ਕਹਿਣਾ ਹੈ, ਤੁਸੀਂ ਉਸ ਦੀ ਜ਼ੁਬਾਨੀ ਹੀ ਸੁਣ ਲਓ।
ਸਾਡੇ ਪਿੰਡ 'ਚ 10 ਤੋਂ 12 ਵਾਧੀ ਘਰ ਹੋਣੇ ਆ ਜਿਹੜੇ ਆਰਮੀ ਵਿੱਚ ਹੈਗੇ ਆ। So I remember when I was in 7th, ਆਪਾਂ ਛੋਟੀ ਸੱਤਵੀਂ ਅੱਠਵੀਂ ਕਲਾਸ 'ਚ ਹੁੰਦੇ ਹਾਂ, ਆਲਮੋਸਟ ਸਾਡਾ ਸਾਰਾ ਪਿੰਡ ਵੜਾਲਾ ਬੰਗ ਵਾਲੀ ਗਰਾਊਂਡ ਤੇ ਜਾਂਦਾ ਹੈ। So that's where he get the inspiration to join the armed forces, and ਉੱਧਰ ਵੀ ਹੈਗੀ ਮਾਪਿਆਂ ਦੀ ਹੱਲਾਸ਼ੇਰੀ ਤੇ ਪ੍ਰਾਊਡ ਦੀ ਗੱਲ ਹੈ, ਤੇ ਆਪਾਂ ਦੇ ਹਰ ਵੇਲੇ ਪ੍ਰਾਊਡ ਹੀ ਰਹੀਦਾ। When I was in Canada, ਆਪਾਂ ਬੜੇ ਮਾਣ ਨਾਲ ਦੱਸਦੇ ਹਾਂ ਕਿ ਸਾਡਾ ਭਰਾ ਲੈਫਟੀਨੈਂਟ ਹੈ ਇੰਡੀਅਨ ਆਰਮਡ ਫੋਰਸਸ ਵਿੱਚ।
Jagbani ਟੀਵੀ ਦੇ ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।